ਉਧਰ ਮੋਗਾ ਜ਼ਿਲ੍ਹੇ ਦੇ ਕਸਬਾ ਨਿਹਾਲ ਸਿੰਘ ਵਾਲਾ ਅਧੀਨ ਆਉਂਦੇ ਪਿੰਡ ਮੱਲੀਆਂ ਦੇ ਵਿੱਚ ਇੱਕ ਮਿਸਾਲੀ ਘਟਨਾ ਸਾਹਮਣੇ ਆਈ ਹੈ। ਮੰਗਲਵਾਰ ਸਵੇਰੇ ਭਾਰੀ ਮੀਂਹ ਕਰਕੇ ਖੇਤਾਂ ਦੇ ਵਿੱਚ ਪਾਣੀ ਭਰ ਗਿਆ ਤੇ ਮੱਲੀਆਂ ਤੋਂ ਰਸੂਲਪੁਰ ਜਾਣ ਵਾਲੀ ਮੁੱਖ ਸੜਕ ਟੁੱਟ ਗਈ। ਉਸ ਸਮੇਂ ਪਿੰਡ ਦੇ ਲਗਭਗ ਤੀਹ ਤੋਂ ਪੈਂਤੀ ਬੱਚੇ ਨੇੜਲੇ ਪਿੰਡ ਰਸੂਲਪੁਰ ਦੇ ਸਕੂਲ ਦੇ ਵਿੱਚ ਪੜ੍ਹਨ ਲਈ ਗਏ ਹੋਏ ਸਨ। ਮੀਂਹ ਕਰਕੇ ਸਕੂਲ ਪ੍ਰਸ਼ਾਸਨ ਨੇ ਦਸ ਵਜੇ ਹੀ ਛੁੱਟੀ ਦਾ ਐਲਾਨ ਕਰ ਦਿੱਤਾ। ਜਦੋਂ ਬੱਚੇ ਵਾਪਸ ਆ ਰਹੇ ਸਨ ਤਾਂ ਪਿੰਡ ਦੇ ਵਿੱਚ ਸੂਚਨਾ ਪਹੁੰਚੀ ਕਿ ਮੁੱਖ ਸੜਕ ਟੁੱਟ ਚੁੱਕੀ ਹੈ। ਇਸ ਤੇ ਪੰਚਾਇਤ ਦੇ ਵੱਲੋਂ ਗੁਰਦੁਆਰੇ ਦੇ ਵਿੱਚ ਐਲਾਨ ਕੀਤਾ ਗਿਆ ਕਿ ਸਕੂਲ ਬੱਸ ਵਾਪਸ ਨਹੀਂ ਆ ਸਕਦੀ, ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਲੈਣ ਜਾਣਾ ਚਾਹੀਦਾ ਹੈ। ਪਿੰਡ ਦੇ ਕੁਝ ਲੋਕ ਮੌਕੇ ਤੇ ਪਹੁੰਚ ਗਏ, ਪਰ ਟੁੱਟੀ ਸੜਕ ਤੇ ਪਾਣੀ ਦੇ ਨਾਲ ਭਰੇ ਰਸਤੇ ਨੂੰ ਦੇਖ ਕੇ ਕੋਈ ਹੱਲ ਨਹੀਂ ਨਿਕਲਿਆ। ਫਿਰ ਪਿੰਡ ਦੇ ਦੋ ਨੌਜਵਾਨ ਸੁਖਬੀਰ ਸਿੰਘ ਤੇ ਗਗਨਦੀਪ ਸਿੰਘ ਨੇ ਹਿੰਮਤ ਦਿਖਾਈ ਤੇ ਇੱਕ ਅਨੋਖਾ ਤਰੀਕਾ ਅਪਣਾਇਆ। ਦੋਵਾਂ ਨੇ ਟੁੱਟੀ ਸੜਕ ਦੀ ਥਾਂ ਆਪਣੇ ਆਪ ਨੂੰ ਪੁਲ ਵਜੋਂ ਵਰਤਿਆ ਤੇ ਉਹਨਾਂ ਨੇ ਸੜਕ ਤੇ ਲੇਟ ਕੇ ਇੱਕ ਮਨੁੱਖੀ ਪੁਲ ਬਣਾਇਆ ਤੇ ਇੱਕ ਇੱਕ ਕਰਕੇ ਬੱਚਿਆਂ ਨੂੰ ਆਪਣੀ ਪਿੱਠ ਤੇ ਬਿਠਾ ਕੇ ਸੁਰੱਖਿਅਤ ਦਰਿਆ ਪਾਰ ਕਰਨ ਦੀ ਮਦਦ ਕੀਤੀ। ਇਹਨਾਂ ਦੋਵਾਂ ਨੇ ਹੁਣ ਸਿਰਫ ਤੀਹ ਤੋਂ ਪੈਂਤੀ ਬੱਚਿਆਂ ਦੀ ਜਾਨ ਬਚਾਈ, ਇੱਕ ਤਰੀਕੇ ਦੇ ਨਾਲ ਉਹਨਾਂ ਦੀ ਮਦਦ ਕੀਤੀ ਹੈ, ਬਲਕਿ ਦਸ ਤੋਂ ਬਾਰਾਂ ਹੋਰ ਪਿੰਡ ਵਾਸੀਆਂ ਨੂੰ ਵੀ ਇਸ ਪੁਲ ਨੂੰ ਪਾਰ ਕਰਨ ਦੇ ਵਿੱਚ ਇਹਨਾਂ ਨੇ ਮਦਦ ਕੀਤੀ ਹੈ। ਤੇ ਦੋਵੇਂ ਨੌਜਵਾਨ ਵਿਆਹੇ ਹੋਏ ਦੱਸੇ ਜਾ ਰਹੇ ਨੇ, ਮਜ਼ਦੂਰੀ ਕਰਦੇ ਨੇ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ। ਅੱਜ ਪਿੰਡ ਦੀ ਪੰਚਾਇਤ ਦੇ ਵੱਲੋਂ ਵਿਸ਼ੇਸ਼ ਤੌਰ ਤੇ ਨੌਜਵਾਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਮਨੁੱਖੀ ਪੁਲ ਬਣਾਇਆ ਤੇ ਬੱਚਿਆਂ ਦੀ ਮਦਦ ਕੀਤੀ ਹੈ।
ਇਹ ਜੀ ਬੱਚੇ ਪੈਂਤੀ ਚਾਲੀ ਬੱਚੇ ਸੀਗੇ ਸਾਡੇ ਪਿੰਡ ਦੇ, ਤੇ ਸਾਡੇ ਪਿੰਡ ਅਨਾਊਂਸਮੈਂਟ ਕਰਵਾਈ ਗਈ ਵੀ ਐਂ ਕਰਕੇ ਬਈ ਰਸਤਾ ਬੰਦ ਹੋ ਗਿਆ, ਬਲੌਕ ਆ, ਵੀ ਆ ਕੇ ਵੀ ਕਢਵਾਈ। ਬੱਚੇ ਜਿਹੜੇ ਮੌਕੇ ਤੇ ਮੁੰਡੇ ਆਏ, ਮੌਕੇ ਤੇ ਮਨ ਵਾਲਾ ਇਹਨਾਂ ਨੇ ਆਪਦਾ ਪੁਲ ਬਣਾ ਕੇ ਮੌਕੇ ਤੇ ਬੱਚਿਆਂ ਨੂੰ ਲੰਘਾਇਆ। ਔਰ ਆ ਰਾਹੀ ਰਾਹੀ ਪਾਂਦੀ ਹੋਰ ਵੀ ਬੰਦੇ ਸੀਗੇ, ਸਿਆਣੇ ਵੀ ਸੀ, ਇੱਕ ਗਾੜੀ ਵਾਲਾ ਬਾਹਰੋਂ ਆਇਆ ਸੀਗਾ, ਉਹਨਾਂ ਨੂੰ ਵੀ ਲੰਘਾਇਆ ਇਹਨਾਂ ਨੇ ਜੀ।
तो कैसे टूटा, कैसे ये सर?
ਇਹ ਜ਼ਿਆਦਾ ਮੀਂਹ ਹੋਣ ਕਾਰਨ ਇਹ ਲੁਧਿਆਣਾ ਏਰੀਆ ਪੈ ਜਾਂਦਾ ਜੀ, ਸਾਡਾ ਪਿੰਡ ਮੋਗੇ ਜ਼ਿਲ੍ਹੇ 'ਚ ਮੱਲਿਆਣਾ ਪਿੰਡ ਆ, ਇਹ ਰਸੂਲਪੁਰ ਪਿੰਡ ਆ ਜਾਂਦਾ ਇੱਧਰਲੇ ਪਾਸੇ। ਤੇ ਇਹ ਜ਼ਿਆਦਾ ਮੀਂਹ ਪ- ਪੈਣ ਕਾਰਨ ਤੇਈ ਤਰੀਕ ਨੂੰ ਜਾਂ ਬਾਈ ਤਰੀਕ ਨੂੰ ਮੀਂਹ ਜ਼ਿਆਦਾ ਪਿਆ, ਇੱਧਰੋਂ ਜ਼ਿਆਦਾ ਪਾਣੀ ਹੋਣ ਕਾਰਨ ਇਹ ਉੱਤੋਂ ਦੀ ਓਵਰਫਲੋ ਹੋ ਗਿਆ, ਉਹ ਝਰੀ ਪੈ ਕੇ ਜੀ ਜ਼ਿਆਦਾ ਖੁੱਲ੍ਹ ਗਿਆ ਇਹ।
ਪਾਣੀ ਜ਼ਿਆਦਾ ਕਾਰਨ ਵੱਢਿਆ ਸੀ ਤੇ ਉਧਰੋਂ ਸੇਮ ਵਾਲਾ ਰਸਤਾ ਜਿਹੜਾ ਲੋਪੋਂ ਨੂੰ ਜਾਂਦਾ, ਸੇਮ ਤੋਂ ਲੈ ਕੇ ਤ੍ਰਿਵੇਣੀ ਤੱਕ, ਉਹ ਵੀ ਰਸਤਾ ਬੰਦ ਸੀ। ਤੇ ਮੈਂ ਸਕੂਲਾਂ ਨੂੰ ਫੋਨ ਕੀਤਾ ਵੀ ਤੁਸੀਂ ਛੁੱਟੀ ਕਰ ਦਿਓ। ਚਲੋ ਉਹਨਾਂ ਨੇ ਮੇਰੇ ਫੋਨ ਲਾਉਣ ਤੇ ਉਹਨਾਂ ਨੇ ਸਕੂਲਾਂ ਨੇ ਛੁੱਟੀ ਕਰਤੀ। ਤੇ ਜਦੋਂ ਬੱਸ ਰਸੂਲਪੁਰ ਆਈ, ਰਸੂਲਪੁਰ ਪਤਾ ਲੱਗਿਆ ਵੀ ਇਹਨਾਂ ਰਸੂਲਪੁਰ ਵਾਲਿਆਂ ਨੇ ਇੱਥੋਂ ਜਦੋਂ ਪਾਣੀ ਜ਼ਿਆਦਾ ਵਹਾਅ ਕਾਰਨ ਤੇ ਇੱਥੋਂ ਖਾਰ ਪੈ ਗਈ, ਸੜਕ ਟੁੱਟ ਗਈ। ਤੇ ਫਿਰ ਅਸੀਂ ਉਹਨੂੰ ਡਰਾਈਵਰ ਨੂੰ ਫੋਨ ਕੀਤਾ ਵੀ ਤੁਸੀਂ ਬੱਸ ਅੱਗੇ ਲੈ ਕੇ ਆਓ। ਫਿਰ ਉਹ ਬੱਸ ਅੱਗੇ ਲਿਆਇਆ ਤੇ ਫਿਰ ਬਾਈ ਮੋਟੂ ਹੁਣੀ, ਸੀਰੇ ਹੁਣੀ ਤੇ ਆ ਗਗਨੇ ਹੁਣੀ, ਹੋਰ ਬਹੁਤ ਸਾਰੇ ਲੋਕ ਸੀਗੇ। ਤੇ ਚਲੋ ਫਿਰ ਪਹਿਲਾਂ ਤਾਂ ਬਿਉਂਤ ਬਣਾਉਂਦੇ ਵੀ ਫੱਟਾ ਲੈ ਕੇ ਆਓ ਜਾਂ, ਤੇ ਫਿਰ ਇਹਨਾਂ ਨੇ ਮ- ਸੀਰੇ ਆ ਸੀਰੀ ਹੋਣਾ ਨੇ, ਮੋਟੂ ਹੋਣਾ ਨੇ, ਗਗਨ ਹੋਣਾ ਨੇ ਵਿੱਚ ਵੜ ਕੇ ਤੇ ਢੂਈਆਂ ਦੇ ਉੱਤੋਂ ਦੀ ਪਾਰ ਕਰਾਏ ਸਾਰੇ ਬੱਚੇ ਇਕੱਲੇ ਚੱਕ ਚੱਕ ਕੇ।
ਸਰ ਦੇਖੋ, ਮਨ ਵਿੱਚ ਖਿਆਲ ਤਾਂ ਨਹੀਂ ਇੱਦਾਂ ਕੁਛ, ਕੋਈ ਵੀ ਖਿਆਲ ਨਹੀਂ ਸੀਗਾ ਵੀ ਇੱਦਾਂ ਕਰਕੇ ਆਪਾਂ ਬੱਚੇ ਨੂੰ ਇੱਦਾਂ ਕਰਾਂ ਕੱਢਾਂਗੇ ਜੀ। ਤੇ ਫਿਰ ਨਾ ਜੀ ਮਨ ਵਿੱਚ ਇੱਦਾਂ ਵੀ ਕਿਰਾਂ ਪਾਣੀ 'ਚ ਪੈਰ ਰੱਖ ਕੇ ਦੇਖਿਆ ਜੀ ਅਸੀਂ। ਪਾਣੀ 'ਚ ਪੈਰ ਰੱਖ ਕੇ ਦੇਖਿਆ, ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਸੀ। ਜਦੋਂ ਮੈਂ ਇੱਕ ਵਾਰੀ ਪੈਰ ਰੱਖ ਕੇ ਦੇਖਿਆ ਜੀ, ਕਿਰਾਂ ਪਾਣੀ ਨੇ ਮੇਰੇ ਪੈਰ ਚੱਕ ਤੇ ਜੀ। ਤੇ ਉਹ ਚਲੋ ਸਾਰੇ ਮੇਰੇ ਨਾਲ ਦੇ ਸਾਡੇ ਜਿੰਨੇ ਸਾਡੇ ਪਿੰਡ ਦੇ ਸੀਗੇ ਸਾਰੇ, ਉਹ ਮੈਨੂੰ ਕਹਿਣ ਲੱਗ ਵੀ ਰਹਿਣ ਦੇ, ਬਾਹਰ ਆ ਜਾ। ਮੈਂ ਕਿਹਾ ਚੱਲ ਦੇਖੀ ਜਾਂਦਾ ਜੀ ਵੀ ਮਹਾਰਾਜ ਹੀ ਆ। ਤੇ ਜਦੋਂ ਮੈਂ ਪੈਰ ਰੱਖ ਕੇ ਦੇਖੇ, ਚਲੋ ਕਿਰਾਂ ਮੇਰੇ ਧਰਤੀ ਤੇ ਪੈਰ ਲੱਗ ਗਏ ਜੀ। ਤੇ ਚਲੋ ਉਦੋਂ ਬਾਅਦ ਚੱਲ ਸਾਰੇ ਜਿੰਨੇ ਬੱਚੇ ਚੱਲ ਸੀਗੇ ਜੀ, ਉਦੋਂ ਬਾਅਦ ਚੱਕ ਚੱਕ ਕੇ ਕਿਰਾਂ ਤਾਂ ਅਸੀਂ ਅਹ ਬਾਹਰ ਕੱਢਣੇ ਸ਼ੁਰੂ ਕਰਤੇ। ਜਿਹੜੇ ਜ਼ਿਆਦਾ ਸੀਗੇ, ਥੋੜੇ ਬੱਚੇ ਵੱਡੇ ਸੀਗੇ ਜੀ, ਉਹ ਅਸੀਂ ਜਾਣੀ ਕਿ ਫਿਰ ਅਸੀਂ ਪੁਲ ਬਣਾਇਆ ਜੀ ਮੈਂ ਦੋਨਾਂ ਜਣਿਆਂ ਨੇ। ਤੇ ਪੁਲ ਬਣਾ ਕੇ ਇੱਥੇ ਬਾਅਦ ਵਿੱਚ ਨਾ ਅਸੀਂ ਆਪਣੇ ਕਮਰ ਦੇ ਉੱਤੋਂ ਦੀ ਬੱਚੇ ਬਾਹਰ ਕੱਢੇ। ਉਹਨਾਂ ਵਿੱਚ ਪੈਂਤੀ ਤੇ ਚਾਲੀ ਕੇ ਜਾਣੀ ਕਿ ਛੋਟੇ ਬੱਚੇ ਸੀਗੇ ਜਿਹੜੇ ਦਸ ਤੋਂ ਬਾਰਾਂ ਦੇ ਕਰੀਬ ਅਹ, ਸ਼- ਅਹ, ਵੱਡੇ ਸੀਗੇ ਜੀ।
ਸਰ, ਬੱਚਿਆਂ ਨੂੰ ਇੱਥੇ ਇਦਾਂ ਤੇ ਬਾਰਿਸ਼ ਸੀਗੀ ਬਾਹਲੀ, ਉਹਦੇ ਬਾਰਿਸ਼ ਕ- ਬਾ- ਬਾਹਲੀ ਹੋਣ ਕਾਰਨ ਬੱਚੇ ਫਿਰ ਸਕੂਲੋਂ ਜਦੋਂ ਸਕੂਲ ਫੋਨ ਕੀਤੇ ਇਹਨਾਂ ਨੇ ਵੀ ਸਕੂਲੋਂ ਬੱਚਿਆਂ ਨੂੰ ਕਹਿੰਦੇ ਵੀ ਛੁੱਟੀ ਦੇ ਦਿਓ ਵੀ ਇੱਥੇ ਆਪਣੇ ਖਾਰ ਬਾਹਲੀ ਪੈ ਗਈ ਆ। ਇੱਥੇ ਖਾਰ ਕਾਰਨ ਪੈਣ ਕੱਲ੍ਹ ਤਾਂ ਪੰਜ ਛੇ ਫੁੱਟ ਦਾ ਟੋਆ ਸੀ, ਅੱਜ ਤਾਂ ਦਸ ਬਾਰਾਂ ਫੁੱਟ ਦਾ ਚ- ਟੋਆ ਬਣ ਗਿਆ ਜੀ ਇਹ। ਤੇ ਅਸੀਂ ਆ ਗਗਨਾ ਸੀਗਾ ਮ- ਮੇਰਾ ਛੋਟਾ ਵੱਡਾ ਵੀਰ, ਤੇ ਜਦੋਂ ਅਸੀਂ ਕਿਹਾ ਵੀ ਮੈਂ ਕਿਹਾ ਵੀ ਢੂਈ ਆਪਾਂ ਜੋੜ ਕੇ ਦੋਨੇ ਜਾਣੇ ਵੀ ਆਪਾਂ ਬੱਚੇ ਪਾਰ ਕਰ ਕਰ ਗਏ, ਤੇ ਇਹ ਕਹਿੰਦੇ ਵੀ ਤੁਸੀਂ ਡਿੱਗ ਨਾ ਪਿਓ। ਮੈਂ ਕਿਹਾ ਵੀ ਨਹੀਂ, ਥੋੜ੍ਹੀ ਦਿਨ ਪਹਿਲਾਂ ਤੁਸੀਂ ਵਿੱਚ ਉਤਰੋ ਤੇ ਫਿਰ ਮੈਂ ਬਾਅਦ ਚ ਆਉਣਾ ਵਾ। ਇਹਦੇ ਸਰ ਬ- ਵਿੱਚ ਉਤਰੇ ਦੇ ਵਿੱਚ ਉਤਰਨ ਕਾਰਨ ਸਾਨੂੰ ਪਾਣੀ ਬਹੁਤ ਜ- ਜ਼ਿਆਦਾ ਧੱਕ ਮਾਰਦਾ ਸੀਗਾ। ਮੈਂ ਕਿਹਾ ਵੀ ਬੱਚਿਆਂ ਨੂੰ ਕੇਰਾਂ ਤੋਂ ਆਪਾਂ ਅੱਜ ਕ- ਕ- ਲੰਘਾ ਦਈਏ ਆਪਾਂ ਉੱਤੋਂ ਦੀ ਵੀ ਕੇਰਾਂ ਵਾਸਤੇ ਇਹਨਾਂ ਦੀ ਫਾਈਲਾਂ ਪਕੜ ਲਗੇ ਵੀ ਆਪਾਂ ਨੂੰ ਸੱਟ ਨਾ ਮਾਰਨ ਇਹ। ਇਹ ਜਦੋਂ ਅਸੀਂ ਢੂਈਆਂ ਜੋੜਦੇ ਸੀ ਸਰ, ਤੇ ਮੁੜ ਕੇ ਉੱਤੋਂ ਦੀ ਬੱਚੇ ਸਾਡੇ ਲੰਘੀ ਗਏ।
ਕਿੰਨੇ ਬੱਚੇ ਤੁਹਾਡੇ ਟੋਟਲ?
ਪੈਂਤੀ ਬੱਚੇ ਸੀ ਤੇ ਪੰਜ ਪੰਜ ਵੱਡੇ ਬੰਦੇ ਬੱਚੇ ਸੀ।